ਤਾਂ ਵੀ ਕੀ ਘਟਨਾ ਹੋਈ ਮੇਰਾ ਨਾਮ ਹੈਗਾ ਦੀਪਕ ਕੁਮਾਰ ਭਾਗਰਤ ਜੀ ਮੁਹੱਲਾ ਕੁਰਲਾ ਚੌਂਕ ਚੇਲੇਆ ਦਾ ਮੈਂ ਨਿਵਾਸੀ ਆ ਜੀ ਇਲੈਕਟ੍ਰੀਸ਼ੀਅਨ ਮੇਰਾ ਕੰਮ ਹੈਗਾ ਵਰਕ ਬਿਜਲੀ ਦਾ ਮੈਂ ਕੰਮ ਕਰਦਾ ਘਰ ਘਰ ਜਾ ਕੇ ਕੱਲ ਸ਼ਾਮ ਨੂੰ ਮੈਂ ਜਿੰਦਰ ਤੋਂ ਵਾਪਸ ਆਇਆ ਆਪਣੇ ਘਰ ਤੇ ਮੈਂ ਆਪਣੇ ਬੇਟੇ ਨੂੰ ਪੁੱਛਿਆ ਮੈਂ ਕਿ ਬੇਟਾ ਆਪਣੇ ਸਕੂਟਰੀ ਕਿੱਥੇ ਕੋਣ ਆ ਪਾਪਾ ਸਕੂਟਰੀ ਬਾਹਰ ਖੜੀ ਆ ਤੇ ਮੈਂ ਕਿਹਾ ਪੁੱਤ ਸਕੂਟਰੀ ਤਾਂ ਬਾਹਰ ਹੈ ਨਹੀਂ ਗਈ ਤੇ ਜਦੋਂ ਬਾਹਰ ਆਣ ਕੇ ਉਹਨੇ ਦੇਖਿਆ ਤਾਂ ਚਾਬੀ ਸਾਡੀ ਘਰੇ ਪਈ ਤੇ ਸਕੂਟਰੀ ਬਾਹਰ ਨਹੀਂ ਸੀਗੀ ਤੇ ਖਾਨੂੰ ਹਰਾਨਗੀ ਹੋਈ ਕਿ ਸਕੂਟਰੀ ਕਿੱਥੇ ਚਲ ਗਈ 5 ਮਿੰਟ ਦੇ ਵਿੱਚ ਉਹ ਬਿਜਾਰੋਂ ਆਇਆ ਤੇ ਕੀ ਹੋਇਆ ਫਿਰ ਅਸੀਂ ਭਾਲ ਕਰਦੇ ਕਰਦੇ ਕੈਮਰੇਸ਼ਨਾਤ ਕੀਤੀ ਮਹੱਲੇ 'ਚ ਪੁੱਛਿਆ ਇੱਧਰ ਉੱਧਰ ਸਾਰੇ ਪੁੱਛ ਕੀਤਾ ਤੇ ਉਹ ਇੱਕ ਲੇਡੀਜ਼ ਨਿਕਲੀ ਆ ਸਕੂਟਰੀ ਚੋਰੀ ਕਰਦੀ ਬਲੈਕ ਕਲਰ ਦਾ ਉਹਨੇ ਸੂਟ ਪਾਇਆ ਹੋਇਆ ਵਾ ਹੱਥ 'ਚ ਉਹਦੇ ਬੈਗ ਫੜਿਆ ਹੋਇਆ ਵਾ ਤੇ ਉਹ ਜਿੱਥੇ-ਜਿੱਥੇ ਵੀ ਰਾਹਗਰੀ ਦੇ ਵਿੱਚ ਪੁੱਛਦੀ ਜਾਂਦੀ ਆ ਜਾਂ ਚਾਬੀ ਦਾ ਪੁੱਛਦੀ ਆ ਜਾਂ ਕਿਸੇ ਨੂੰ ਪੁੱਛਦੀ ਕਿ ਮਖੂਦ ਦਾ ਸਾਈਡ ਦਾ ਹੀ ਪੁੱਛਦੀ ਕਿ ਮਖੂ ਜਾਣਾ ਮਖੂ ਜਾਣਾ ਮੈਨੂੰ ਮਖੂ ਦਾ ਰਸਤਾ ਦੱਸੋ ਅਸੀਂ ਉਹਦੀ ਭਾਲ ਕਰਦੇ ਕਰਦੇ ਜਦੋਂ ਇੱਧਰ ਹਟਸਾਬ ਗੁਰਦੁਆਰੇ 'ਲ ਪਹੁੰਚੇ ਜਾਂ ਇੱਧਰ ਫੇਰਸਾਹ ਵਾਲੇ ਪਾਸੇ ਪਹੁੰਚੇ ਤੇ ਉੱਥੋਂ ਕਹਿੰਦੇ ਆ ਜੀ ਉਹ ਸਕੂਟਰੀ ਕਿਤੋਂ ਚਾਲੂ ਕਰਾ ਕੇ ਉਹ ਚਲ ਗਈ ਆ ਤੇ ਮੈਂ ਤਾਂ ਹੈਰਾਨਗੀ ਸਾਨੂੰ ਇਸ ਚੀਜ਼ ਦੀ ਹੋ ਰਹੀ ਆ ਕਿ ਸ਼ਹਿਰ ਦੇ ਵਿੱਚ ਵਾਰਦਾਤਾਂ ਤਾਂ ਬੜੀਆਂ ਸੁਣੀਆਂ ਸੀਗੀਆਂ ਕਿ ਫਲਾਣੇ ਬੰਦੇ ਦੇ ਉਹ ਚੋਰੀ ਹੋ ਗਈ ਠਮਕਾਨੇ ਦੇ ਉਹ ਚੋਰੀ ਹੋ ਗਈ ਪਰ ਆ ਲੇਡੀਜ਼ ਜਿਹੜੀ ਆ ਚੋਰੀ ਕਰਨ ਲੱਪਾਈ ਉਹ ਵੀ ਘਰ ਦੇ ਬਾਹਰੋਂ ਸਾਡੇ ਨਵੀਂ ਸਕੂਟਰੀ ਹਜੇ ਸਾਲ 1 ਹੋਇਆ ਵਾ ਮੇਰੇ ਮੋਟਰਸਾਈਕਲ ਨੂੰ ਉਹ ਵੀ ਮੇਰੇ ਘਰ ਦੇ ਬਾਹਰੋਂ ਚੋਰੀ ਹੋਇਆ ਹਜੇ ਤੱਕ ਉਹਦੀ ਕੋਈ ਪਹਾਲ ਨਹੀਂ ਹੋਈ ਨਾ ਸਾਨੂੰ ਉਹਦੀ ਕੋਈ ਪੁੱਛ ਪੜਤਾਲ ਦੱਸੀ ਆ ਉਹਦੀ ਵੀ ਮੇਰੇ ਕੋਲ ਦਰਖਾਸਤ ਹੀ ਫੋਟੋ ਸਟੇਟ ਆ ਗਈ ਆ ਇਹ ਵੀ ਮੈਂ ਦਰਖਾਸਤ ਕਰਾਈ ਹੋਈ ਇਹਦੀ ਮੇਰੇ ਕੋਲ ਫੋਟੋ ਸਟੇਟ ਆ ਗਈ ਆ ਮੈਂ ਆਪਣੇ ਜਿਹੜੇ ਯਾਰ ਦੋਸਤ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਆਪਣੇ ਨੂੰ ਉਹਦੀ ਵੀਡੀਓ ਪਾਈ ਹੋਈ ਫਲਿਕਸ ਪਾਈ ਹੋਈ ਆ ਪਰ ਮੈਨੂੰ ਲੱਗਦਾ ਕਿ ਮੈਨੂੰ ਇਸ ਵਾਰੀ ਵੀ ਨਿਰਾਸ਼ਾ ਦਾ ਮੂੰਹ ਦੇਖਣਾ ਪੈਣਾ ਵਾ ਜਿੱਦਾਂ ਮੈਨੂੰ ਅੱਗੇ ਸਾਲ ਇੱਕ ਹੋ ਗਿਆ ਵਾ ਲੱਖ ਦਾ ਮੈਂ ਅੱਗੇ ਨੁਕਸਾਨ ਕਰਵਾਇਆ ਮੈਂ ਕਿਹੜਾ ਕੋਈ ਬਹੁਤਾੜਾ ਸ਼ਗੂ ਖਸ਼ੂਕਾਰ ਹੈਗਾ ਵਾ ਜੀ ਮੈਂ ਤਾਂ ਕੋਈ ਘਰਾਂ ਦੇ ਵਿੱਚ ਜਾ ਕੇ ਕੋਠੀਆਂ ਦੇ ਵਿੱਚ ਕੰਮ ਕਰਦਾ ਬਿਜਲੀ ਦੇ ਰੁਪਈਆ ਰੁਪਈਆ ਇਕੱਠਾ ਕਰਕੇ ਮੈਂ ਆਪਣਾ ਕੰਮ ਚਲਾ ਰਿਆ ਹਾਂ ਤੇ ਆ ਮੇਰੇ ਨਾਲ ਹੋਈ ਹੈ ਜੀ ਕੱਲ ਦੀ ਵਾਰਦਾਤ ਹੁਣ ਮੈਨੂੰ ਪਤਾ ਨਹੀਂ ਮੈਨੂੰ ਸਕੂਟਰੀ ਮਿਲੂਗੀ ਕਿ ਨਹੀਂ ਮਿਲੂਗੀ ਪੁਲਿਸ ਨੂੰ ਸ਼ਿਕਾਇਤ ਕਰਤੀ ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ ਹੋਈ ਹੈ 112 ਨੰਬਰ ਤੇ ਵੀ ਮੇਰੀ ਕੰਪਲੇਂਟ ਹੋਈ ਹੋਈ ਆ ਤੇ ਥਾਣੇ ਦੇ ਵਿੱਚ ਮੇਰੀ ਦਰਖਾਸਤ ਦਿੱਤੀ ਹੋਈ ਆ ਜੀ ਹਾਂਜੀ ਸਾਡੇ ਕੋਲ ਦੀਪਕ ਕੁਮਾਰ ਵਾਸੀ ਸੁਲਤਾਨਪੁਰ ਲੋਧੀ ਵੱਲੋਂ ਕੰਪਲੇਂਟ ਰਿਸਿਵ ਹੋਈ ਆ ਕਿ ਉਹਦੀ ਐਕਟਿਵ ਆ ਤਕਰੀਬਨ 8:30 ਵਜੇ ਕੋਈ ਲੇਡੀ ਆ ਜਿਹੜੀ ਫਿਲਹਾਲ ਕਿ ਰੇਡ ਕੇ ਲੈ ਕੇ ਗਈ ਆ ਜਿਹਨੂੰ ਸੀਸੀਟੀਵੀ ਕੈਮਰੇ ਫਾਲੋਅ ਅਪ ਕਰ ਰਹੇ ਆ ਜਲਦੀ ਟ੍ਰੇਸ ਕੀਤੀ ਜਾਊਗੀ ਜੀ